ਹਾਂਜੀ ਵੀਰੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਇਨਫੋਰਮੇਟਿਵ ਹੋਣ ਵਾਲੀ ਆ। ਵੀਡੀਓ ਨੂੰ ਪੂਰਾ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਕਈ ਵੀਰਾਂ ਦੇ ਸਵਾਲ ਸੀਗੇ ਵੀ ਅਸੀਂ ਆਪਣੀ ਕਣਕ ਦੀ ਪੂਰੀ ਸੇਵਾ ਕਰਦੇ ਹਾਂ, ਪੂਰੀ ਖਾਦ ਖੁਰਾਕ ਵਧੀਆ ਦਿੰਦੇ ਹਾਂ, NPK ਸਪਰੇਆਂ ਵੀ ਵਧੀਆ ਕਰਦੇ, ਪਰ ਸਾਡੀ ਕਣਕ ਦਾ ਝਾੜ ਜਿਹੜਾ ਆ ਦੂਜੇ ਕਿਸਾਨਾਂ ਦੇ ਬਰੋਬਰ ਨਹੀਂ ਆਉਂਦਾ, ਕਿਉਂਕਿ ਕਈ ਕਿਸਾਨ ਜਿਹੜੇ ਆ 60 ਮਣ ਤੋਂ ਲੈ ਕੇ 65 ਮਣ ਤੱਕ ਜਿਹੜਾ ਝਾੜ ਕੱਢਦੇ ਆ, ਪਰ ਸਾਡੀ ਇੰਨੀ ਸੇਵਾ ਕਰਨ ਦੇ ਬਾਵਜੂਦ ਵੀ ਸਾਡੀ ਕਣਕ ਦਾ ਝਾੜ ਜਿਹੜਾ ਆ 18 ਤੋਂ ਲੈ ਕੇ 19 ਕੁਆਂਟਲ ਤੱਕ ਹੀ ਰਹਿ ਜਾਂਦਾ। ਕੀ ਕਮੀ ਰਹਿ ਜਾਂਦੀ ਆ ਸਾਡੇ ਵਿੱਚ? ਤਾਂ ਕਿਸਾਨ ਭਰਾਵੋ, ਮੰਨਦੇ ਆ ਵੀ ਤੁਸੀਂ ਖਾਦ ਖੁਰਾਕ ਪੂਰੀ ਵਧੀਆ ਦਿੱਤੀ ਹੋਊਗੀ, ਪਰ ਜਿਹੜੀ ਤੁਸੀਂ ਸਪਰੇਅ ਦੇ ਵਿੱਚ ਗਲਤੀ ਕਰਦੇ ਆ, ਉੱਥੇ ਜਾ ਕੇ ਸਾਡਾ ਜਿਹੜਾ ਝਾੜ ਘੱਟ ਜਾਂਦਾ। ਇੱਕ ਪਹਿਲੀ ਗਲਤੀ, ਜਦੋਂ ਅਸੀਂ ਆਪਣੀ ਨਦੀਨਨਾਸ਼ਕ ਸਪਰੇਅ ਨੂੰ ਘੱਟ ਤੋਂ ਘੱਟ 60-65 ਦਿਨ ਤੱਕ ਹੀ ਲੈ ਜਾਂਦੇ ਹਾਂ, ਤਾਂ ਉਹ ਵੀ ਝਾੜ ਦੇ ਵਿੱਚ ਕਿਤੇ ਨਾ ਕਿਤੇ ਵੱਡਾ ਕਾਰਨ ਬਣਦਾ ਆ। ਤੇ ਜਾਂ ਜਦੋਂ 70 ਦਿਨ ਦੇ ਆਸ-ਪਾਸ, ਮੰਨ ਕੇ ਚੱਲੋ 65 ਤੋਂ 70 ਦਿਨ ਦੇ ਆਸ-ਪਾਸ, ਜਦੋਂ ਸਾਡੀ ਜਿਹੜਾ ਕਣਕ ਦਾ ਬੂਟਾ ਆ, ਉਹਦੀ ਜਦੋਂ ਤੁਸੀਂ ਨਾਲੀ ਪਾੜ ਕੇ ਦੇਖੋਗੇ, ਜਦੋਂ ਜੁਆਇੰਟਿੰਗ ਸਟੇਜ ਸ਼ੁਰੂ ਹੁੰਦੀ ਆ, ਉਹਦੇ ਵਿੱਚ ਇੱਕ ਨਿੱਕਾ ਜਿਹਾ ਬੱਚਾ ਬਣਨਾ ਸ਼ੁਰੂ ਹੋ ਜਾਂਦਾ, ਜਦੋਂ ਉਸ ਨੂੰ ਫਾਸਫੋਰਸ ਤੇ ਪੋਟਾਸ਼ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ। ਜਦੋਂ ਆਪਾਂ ਉੱਥੇ 05234 ਦੀ ਸਪਰੇਅ ਕਰਨੀ ਆ ਬੋਰੋਨ ਮਿਕਸ ਕਰਕੇ, ਤਾਂ ਜਦੋਂ ਅਸੀਂ ਇਹ ਟਾਈਮ ਲੰਘਾ ਦਿੰਦੇ, ਜਾਂ ਪਹਿਲਾਂ ਕਰ ਦਿੰਦੇ ਜਾਂ ਬਾਅਦ ਕਰ ਦਿੰਦੇ ਆ, ਉਹ ਸਪਰੇਅ ਕੀਤੀ ਦਾ ਸਾਡਾ ਕੋਈ ਫਾਇਦਾ ਨਹੀਂ ਹੁੰਦਾ। ਜਦੋਂ ਤੁਸੀਂ ਦੇਖ ਲਿਆ 65 ਤੋਂ 70 ਦਿਨ ਦੇ ਵਿੱਚ ਇਹ ਸਟੇਜ ਆ ਗਈ ਆ, ਉਦੋਂ ਸਪਰੇਅ ਕਰਨੀ ਲਾਜ਼ਮੀ ਆ। ਤਾਂ ਜਦੋਂ ਆਪਣੀ ਕਣਕ ਗੋਭ 'ਤੇ ਆ, ਜਦੋਂ ਪਾਈਪਾਂ ਪੂਰੀਆਂ ਫੁੱਲ ਗਈਆਂ, ਉਸ ਟਾਈਮ ਜਿਹੜਾ ਆਪਾਂ ਇੱਕ 13-045 ਦੀ ਸਪਰੇਅ ਜ਼ਰੂਰ ਕਰਨੀ ਆ। ਉਹਦੇ ਨਾਲ ਜਿਹੜਾ ਆ ਦਾਣੇ ਜਿਹੜੇ ਆਪਣੇ ਗਾਂਹ ਜਾ ਕੇ ਵਜ਼ਨਦਾਰ ਹੋਣਗੇ, ਤਾਂ ਜਿਹੜਾ ਝਾੜ ਦੇ ਵਿੱਚ ਵੀ ਵਾਧਾ ਹੁੰਦਾ ਆ। ਇਹਨਾਂ ਕਾਰਨਾਂ ਦਾ ਕਰਕੇ ਤੁਹਾਡਾ ਝਾੜ ਘਟਦਾ ਹੈ। ਇਹ ਜਿਹੜੀ ਤੁਸੀਂ ਜਾਣਕਾਰੀ ਪੱਲੇ ਬੰਨ੍ਹ ਲਓ। ਤਾਂ ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਯਾਰੋ ਸਬਸਕ੍ਰਾਈਬ ਜ਼ਰੂਰ ਕਰ ਦਿਓ।